ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਹ ਵੀਡੀਓ ਮੈਂ ਆਪਣੇ ਪਿੰਡ ਦੀ ਪੁਰਾਣੀ ਹਵੇਲੀ ਤੋਂ ਬਣਾਉਣ ਲੱਗਾ ਜੀ। ਦੇਖੋ, ਆ ਆਹ ਪੁਰਾਣੀ ਹਵੇਲੀ ਹੈ ਜੀ, ਬਹੁਤ ਪੁਰਾਣੀ ਸਮੇਂ ਦੀ ਹਵੇਲੀ ਹੈ ਜੀ। ਦੇਖੋ, ਹੁਣ ਇਹ ਹਵੇਲੀ ਡਿੱਗਣ ਵਾਲੀ ਹੈ। ਦੇਖੋ ਜੀ, ਪਹਿਲਾਂ ਦੇਖੋ ਜੀ, ਛੋਟੀਆਂ ਛੋਟੀਆਂ ਇੱਟਾਂ ਤੋਂ ਲੈ ਕੇ ਦੇਖੋ ਬਣੀ ਹੋਈ। ਦੇਖ, ਇਹ ਸਰਦਾਰਾਂ ਦੀ ਹਵੇਲੀ ਵੱਜਦੀ ਹੈ ਬਈ, ਸਰਦਾਰਾਂ ਦੀ ਹਵੇਲੀ। ਹੁਣ ਤਾਂ ਡਿੱਗ ਗਈ ਹੈ। ਆ ਜਾਂਦੀ ਹਵੇਲੀ ਨੂੰ ਪੌੜੀਆਂ ਜੀ। ਦੇਖੋ, ਆ ਦੇਖੋ ਜੀ, ਇਹ ਆ ਪੁਰਾਣਾ ਸੱਭਿਆਚਾਰ ਜੀ। ਦੇਖੋ ਕਿੰਨੀਆਂ ਛੋਟੀਆਂ ਛੋਟੀਆਂ ਇੱਟਾਂ ਨਾਲ ਬਣਾਈ ਹੋਈ। ਦੇਖੋ ਜੀ, ਇਹ ਤਾਂ ਇਹਦੀ ਸਾਂਭ ਸੰਭਾਲ ਨਹੀਂ ਹੋਈ ਜੀ, ਨਹੀਂ ਤਾਂ ਹਲੇ ਵੀ ਡਿੱਗਦੀ ਨਹੀਂ ਸੀ। ਦੇਖੋ ਜੀ, ਕਿੰਨਾ ਕਿੰਨਾ ਸੋਹਣਾ ਦ੍ਰਿਸ਼ ਹੈ ਜੀ। ਦੇਖੋ ਜੀ, ਬਾਕੀ ਇਹੋ ਜਿਹੇ ਹਵੇਲੀਆਂ ਜੀ ਥੋੜ੍ਹੇ ਥੋੜ੍ਹੇ ਪਿੰਡਾਂ 'ਚ ਹੀ ਰਹਿ ਗਈਆਂ ਜੀ, ਵਿਰਲੇ ਪਿੰਡ ਹੀ ਹੋਣਗੇ ਜੀ ਇੱਥੇ ਇਹ ਹਵੇਲੀਆਂ ਜੀ। ਦੇਖੋ ਜੀ, ਕਿੰਨੀ ਸੋਹਣੀ ਕਲਾਕਾਰੀ ਸੀ ਆ ਪਹਿਲਾਂ ਦੇ ਮਿਸਤਰੀਆਂ। ਦੇਖੋ ਜੀ, ਹੁਣ ਆਏ ਮਿਸਤਰੀ ਤਾਂ ਇਹ ਬਣਦੀ ਨਹੀਂ ਇਹ ਜਿਹਾ ਕੁਛ ਜੀ। ਦੇਖੋ ਇੱਟਾਂ ਮੈਨੂੰ ਲੱਗ ਘੱਟੋ ਘੱਟ ਦੋ ਢਾਈ ਸੌ ਸਾਲ ਪੁਰਾਣੀ ਹੈ ਜੀ। ਦੇਖੋ, ਅੱਜ ਵੀ ਵਧੀਆ ਖੜੀ ਆ, ਬਸ ਥੋੜ੍ਹੀ ਜਿਹੀ ਮੁਰੰਮਤ ਦੀ ਘਾਟ ਆ ਜੀ, ਤਾਂ ਕਰਕੇ। ਬਾਕੀ ਆਪਾਂ ਤੁਹਾਡੀ ਸਰਦਾਰ ਸਾਹਿਬ ਨਾਲ ਗੱਲ ਕਰਾਉਂਦੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਆਓ ਜੀ।
ਆਈ ਜੀ।
ਬੈਠੋ।
ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਜਗਦੇਵ ਸਿੰਘ ਸਰਦਾਰ।
ਠੀਕ ਹੈ ਜੀ। ਇਹ ਅ, ਤੁਹਾਡੇ ਕੋਠੀ ਆ ਜੀ ਇਹ?
ਹਾਂ, ਇਹ ਪੁਰਾਣੀਆਂ ਸਾਡੇ ਤੇ ਨਾਲ ਲੱਗ ਮੈਂ ਆਪਣੀ ਵੱਡੀ ਕੋਠੀ ਸੀ ਉਧਰ, ਇਹ ਵੀ ਇੱਧਰ ਢਹਿ ਗਈ, ਆਪਾਂ ਕੋਠੀ ਪਾ ਲਈ ਨਵੀਂ।
ਹਾਂ ਸਾ ਉਹ ਬੈਕ ਸਾਈਡ ਉਹ ਆ ਗਈ ਇਹਨਾਂ ਦੀ ਕੋਠੀ।
ਬੈਕ ਸਾਈਡ ਆਪਾਂ ਕੋਠੀ।
ਉੱਥੇ ਵੀ ਜਮਾ ਹੈ ਜੀ, ਸੇਮ ਟੂ ਸੇਮ ਸੀ?
ਸੇਮ ਸੀ, ਇਹੀ ਸੇਮ ਸੀ, ਛੋਟੀ ਇੱਟ ਦੀ।
ਛੋਟੀ ਇੱਟ ਜੀ।
ਹਾਂ, ਇਹ ਬਾਈ ਵਾਲੀ ਤਾਂ ਮਗਰੋਂ ਬਾਈ ਨੇ ਭੱਠਾ ਪਾ ਕੇ ਮੂਹਰੇ ਵੱਡੀ ਇੱਟ ਕਰ ਲਈ ਸੀ।
ਅੱਛਾ, ਕਿਹੜੀ ਅ, ਥੱਲੇ ਛੋਟੀ ਆ, ਉੱਤੇ ਵੱਡੀ?
ਵੱਡੀ ਸੀ।
ਭੱਠਾ ਉਹਨਾਂ ਦਾ ਆਪ ਦਾ ਸੀ?
ਬਾਈ ਜਸਵੀਰ ਨੇ ਆਪ ਪਾਇਆ ਸੀ ਭੱਠਾ ਇੱਥੇ ਆਪਣੇ ਗੋਰਾਣੇ 'ਚ।
ਅੱਛਾ।
ਹਾਂ, ਗੋਰਾਣੇ 'ਚ ਭੱਠਾ ਪਾ ਕੇ ਫੇਰ ਇਹ ਇੱਟ ਕੱਢੀ ਸੀ, ਫੇਰ ਇਹ ਬਣੀ ਸੀ। ਉਦੋਂ ਉਦੋਂ ਆਪਣਾ ਸਾਰਾ ਪਿੰਡ ਕੱਚਾ ਸੀ। ਪਾਲੀ ਪਾਲੀ ਦੀਆਂ ਇੱਟਾਂ ਵੱਜਦੀਆਂ ਹੁੰਦੀਆਂ ਵੱਡੀਆਂ ਵੱਡੀਆਂ, ਘੱਟੋ ਘੱਟ ਵੀਹ ਵੀਹ ਪੱਚੀ ਪੱਚੀ ਸੇਰ ਦੀ ਇੱਕ ਇੱਟ।
ਠੀਕ ਹੈ।
ਉਹ ਸਾਰਾ ਪਿੰਡ ਆਪਣਾ ਕੱਚਾ ਸੀ, ਸਿਰਫ ਚਾਰ ਘਰ ਪੱਕੇ ਸੀ ਆਪਣੇ, ਪੰਡਤਾਂ ਦਾ ਆਪਣਾ।